ਹਾਂਜੀ ਬਈ, ਕੀ ਹਾਲ ਚਾਲ ਹੈ ਜੀ? ਹੋਰ ਘਰ ਪਰਿਵਾਰ ਬਈ ਸਾਰਿਆਂ ਦੇ ਵਧੀਆ ਨੇ? ਵਾਹਿਗੁਰੂ ਕਿਰਪਾ ਕਰੇ ਤੇ ਜਾਨਵਰ ਵਗੈਰਾ ਸਾਰਿਆਂ ਦੇ ਘੈਂਟ ਹੋਣ। ਆ ਗਏ ਆਪਾਂ ਇੱਧਰਲੇ ਘਰੇ ਤੇ ਲਾਈਟਾਂ ਲੂਟਾਂ ਕਰੀਏ ਬੰਦ ਤੇ Kabootar ਕੱਢੀਏ ਬਾਹਰੇ ਬਈ, ਤੇ ਬੱਚੇ ਆਪਣੇ ਬਿਠਾਈਏ ਛਤਰੀ ਤੇ। ਤੇ ਪੱਖਾ ਛੱਡ ਦਈਏ, ਛੋਲੇ ਪਾਵਾਂਗੇ ਆਪਾਂ ਬੱਚਿਆਂ ਨੂੰ। ਮੈਂ ਚੱਕ ਚੱਕ ਬੱਚੇ ਬਿਠਾ ਦਈਏ ਯਾਰ ਛੱਤ ਤੇ। ਧੁੱਪ ਜੀ ਨਾ ਤਾਂ ਧੁੱਪ ਜੀ ਲੱਗ ਜੂ ਨਾ, ਗਰਮ ਠੰਡ ਜੀ ਲੈ ਜੂਗੀ ਬੱਚਿਆਂ ਦੀ। ਲਓ ਭਾਈ, ਦੂਜਾ ਵੀ ਚੱਕੀਏ। ਹੁਣ ਵਧੀਆ ਹੋ ਗਏ, ਛਤਰੀ ਤੇ ਬਿਠਾਉਣ ਵਾਲੇ ਹੀ ਨੇ ਇਹ ਹੁਣ ਤਾਂ। ਜੇ ਹੁਣ ਨਹੀਂ ਬਿਠਾਉਣਾ ਫਿਰ ਲੱਗਣੇ ਨੀ। ਕਰੋ ਚੱਕ। ਦੂਜਾ ਕਿੱਥੇ ਚੀਨੇ ਵਾਲਾ ਆ ਸੀਗਾ? ਇਹ ਥੋੜਾ ਜਿਹਾ ਛੋਟਾ ਉਹਨਾਂ ਨਾਲੋਂ, ਪਰ ਹੈਗਾ ਇਹ ਵੀ ਬਿਠਾਉਣ ਵਾਲਾ ਹੀ ਆ, ਚਿੱਟੀਆਂ ਦਾ ਬਣੂਗਾ। ਤੇ ਲਓ ਬਈ, ਬਿਠਾ ਤੇ ਛਤਰੀ ਤੇ ਤਿੰਨੇ ਬੱਚੇ, ਇੱਕ ਛੋਟਾ ਹੈਗਾ, ਦੋ ਛੋਟੇ ਨੇ ਹਜੇ। ਤੇ ਹੁਣ ਇਹਨਾਂ ਨੂੰ ਆਪਾਂ ਪਾਈਏ ਦਾਣੇ ਕਬੂਤਰਾਂ ਨੂੰ ਆਪਣੇ। ਚੱਕੋ ਭਾਈ ਦਾਣੇ, ਛਕੋ ਦਾਣੇ। ਦਾਣੇ ਅੱਜ ਬਾਹਰ ਹੀ ਪਾ ਦੇਗਾ ਬੱਚੇ ਤਾਂ ਬਿਠਾ ਤੇ ਛਤਰੀ ਤੇ। ਹੁਣ ਫਿਰ ਦਾਣੇ ਵੀ ਅੰਦਰ ਕੀ ਕਰਨ ਨੂੰ ਪਾਉਣੇ ਨੇ, ਬਾਹਰ ਹੀ ਪਾ ਦਾਣੇ ਸਾਰਿਆਂ ਨੂੰ। ਤਾਂ ਕਰਕੇ ਦਾਣੇ ਫਿਰ ਇਹਨਾਂ ਨੂੰ ਬਾਹਰ ਹੀ ਪਾਤੇ ਹੁਣ। ਬਸ 10 ਕੁ ਦਿਨਾਂ ਨੂੰ ਬੱਚੇ ਅੱਡ ਕਰਨ ਵਾਲੇ ਹੋ ਜਾਣਗੇ ਬਈ ਇਹ ਆਪਣੇ। ਹੁਣ 10 ਕੁ ਦਿਨ ਲੈਣਗੇ ਘੱਟੋ ਘੱਟ ਇਹ, ਬਸ 10 ਦਿਨਾਂ ਨੂੰ ਅੱਡ ਕਰਨ ਵਾਲੇ ਹੋ ਜਾਣਗੇ ਜਮਾਂ।
ਹਾਂ ਡੱਬਾ ਜਿਹਾ ਵੀ ਸੁੰਨਾ ਜਿਹਾ ਡੱਬਾ ਜਿਹਾ ਵੀ ਬਾਹਰੇ ਅਵਾਰਾ ਹੋ ਗਿਆ। ਇੱਕ ਡੱਬਾ ਉੱਥੇ ਚਵਾਰਿਆਂ 'ਤੇ ਬਹਿੰਦਾ ਬਹਿੰਦਾ, ਪਤਾ ਨਹੀਂ ਕਿਹਦਾ ਸੀਗਾ। ਅਤੇ ਉੱਤੋਂ ਇੱਕ ਆਹ ਹਰੇ ਪੱਲੇ ਵਾਲਾ ਅਤੇ ਹਰੀ ਡੰਡੇ ਵਾਲਾ, ਹਰਾ ਪਤਾ ਨਹੀਂ ਕਾਲਾ, ਇਹ Kabootar ਇਹਦਾ ਮੁੰਡੇ ਦਾ, ਜਿਹੜਾ ਗੁਆਂਢੀ ਆਪਣਾ Kabootar ਰੱਖਦਾ ਹੈਗਾ, ਅਤੇ ਤਾਂ ਕਰਕੇ ਉਹ ਅਵਾਰਾ ਹੋ ਗਏ। ਉਹ ਹੱਥ ਨੇ ਵੀ ਉੱਡਦਾ, ਹੁਣ ਵੀ ਉੱਡੇ ਫਿਰਦੇ ਸੀਗੇ। ਉਹਦਾ ਬਹਿੰਦੇ ਤਾਂ ਹੈ ਨਹੀਂ ਉਹ ਤੋਂ ਅਵਾਰਾ ਹੋ ਗਏ ਯਾਰ। ਹੁਣ ਉਹਨਾਂ ਨੂੰ ਭੜਕਾਵਾਂ ਦੇਣ ਦਾ ਜਾਂ ਕੁਛ ਹੋਰ ਕਰਨ ਦਾ ਕੋਈ ਫਾਇਦਾ ਨਹੀਂ ਐਡਾ। ਅਤੇ ਇਹਨਾਂ ਨੂੰ ਖਾਣ ਦੋ ਦਾਣੇ ਦੂਣੇ। ਅਤੇ ਆਹ ਡੱਬਾ ਜਿਹਾ ਦੇਣਾ ਯਾਰ ਹੈਪੀ ਦਾ ਵੀ ਇਹਦਾ ਲੈ ਜਾ। ਜੋੜੀਆਂ ਬਸ ਤਿੰਨ ਹੀ ਰੱਖਣੀਆਂ ਨੇ, ਇੱਕ ਜੋੜੀ ਪੱਟ ਦੇਣੀ ਇਹਨਾਂ 'ਚੋਂ ਆਪਾਂ। ਅਤੇ ਠੀਕ ਹੈ, ਨਜ਼ਾਰੇ ਲੈਂਦੇ ਹਾਂ। ਸੁਨੇਹਾ ਅੱਜ ਥੋੜ੍ਹਾ ਟਾਈਮ ਨਾਲ ਮੈਂ ਵੀ ਜਾਣਾ ਹੈਗਾ, ਤਾਂ ਕਰਕੇ ਸੁਨੇਹਾ ਟਾਈਮ ਨਾਲ ਦਾਣੇ ਪਾ ਤੇ ਇਹਨਾਂ ਨੂੰ। ਅਤੇ ਹੁਣ ਟਾਈਮ ਨਾਲ ਇਹ ਖਾ ਕੇ ਉਹਦੇ ਅੰਦਰ ਵਗ ਜਾਣਗੇ। ਉਸ ਤੋਂ ਬਾਅਦ ਦੇਖਦੇ ਹਾਂ ਕੀ ਸਿਸਟਮ ਬਣਦਾ। ਬਚੇ ਆਪਣੇ ਤਿੰਨੇ ਛਤਰੀ 'ਤੇ ਬਿਠਾ ਤੇ ਆਪਾਂ। ਹਜੇ ਥੋੜ੍ਹੇ ਨਿਆਣੇ ਨੇ ਬਈ, ਤਾਂ ਕਰਕੇ ਤਾਹਾਂ ਵਾਲੀ ਛਤਰੀ 'ਤੇ ਨਹੀਂ ਬਿਠਾਉਣ ਲੱਗੇ। ਆਹ ਕੱਲ੍ਹ ਡੱਬਾ ਜਿਹਾ ਬਿਠਾਇਆ ਸੀ, ਕੱਲ੍ਹ ਡੱਬੇ ਜਿਹੇ ਨੇ ਵੀ ਤੰਗ ਕਰਿਆ, ਇੱਧਰ ਉੱਡ ਗਿਆ, ਮੈਨੂੰ ਐਂ ਦੀ ਮੈਂ ਹੋ ਗਿਆ ਕੰਮ। ਅਤੇ ਚੱਲ ਆ ਗਿਆ ਬਾਹਰ, ਗੇੜੇ ਗੂੜੇ ਦੇ ਕੇ ਇੱਕ ਦੋ ਬਹਿ ਗਿਆ, ਬਚਤ ਰਹਿ ਗਈ। ਹਜੇ ਉੱਡਣ ਵਾਲਾ ਤਾਂ ਹੈ ਨਹੀਂ ਬਈ, ਉਹ ਲਿੱਸਾ ਗਾ, ਤਾਂ ਕਰਕੇ ਛੋਲੇ ਛੂਲੇ ਹੁਣ ਸਿੱਟਦੇ ਹੁੰਦੇ ਆ ਯਾਰ, ਰਾਜੀ ਹੋ ਜਾਊਗਾ ਮਾੜਾ ਮੋਟਾ, ਭਰ ਜੂਗਾ ਛੋਲਿਆਂ ਨਾਲ। ਤਾਂ ਹੀ ਛੋਲੇ ਪਾਉਣੇ ਹੁੰਦੇ ਆ, ਨਹੀਂ ਤਾਂ ਆਪਾਂ ਨੂੰ ਕੀ ਲੋੜ ਆ ਛੋਲੇ ਪਾਉਣ ਦੀ। ਅਤੇ ਹੁਣ ਇਹਨਾਂ ਨੂੰ ਖਾ ਲੈਣ ਦੇ ਦਾਣੇ, ਅਤੇ ਬਚਿਆਂ ਨੂੰ ਇੰਨੇ ਜਿਹੜਾ ਹੈਗਾ ਮੈਂ ਅੱਧਾ ਘੰਟਾ 20 ਮਿੰਟ ਉਹਨਾਂ ਟਾਈਮ ਇਹਨਾਂ ਨੂੰ ਛਾਤਰੀ 'ਤੇ ਬਿਠਾ ਕੇ ਰੱਖਦੇ ਹਾਂ। ਅਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਅੰਦਰ ਵਾੜ ਜਾਂਗੇ। ਅਤੇ ਹੁਣ ਆਪਣੇ ਜਾਨਵਰ ਓਕੇ ਨੇ ਬਈ, ਬਾਹਰੇ ਵਧੀਆ ਆਪਾਂ ਕੱਢਣ ਲੱਗ ਗਏ ਬਾਹਰੇ ਜਾਨਵਰ, ਚੰਗਾ ਹੁੰਦਾ ਜਾਨਵਰ ਬਾਹਰੇ ਕੱਢੇ ਤਾਂ ਵਧੀਆ ਗੱਲ ਆ। ਅਤੇ ਇਹ ਟਾਕੀ ਦਾ ਵੀ ਹੁਣ ਆਪਾਂ ਟਾਕੀ ਦਾ ਕਰਦੇ ਹਾਂ ਬਈ ਸਿਸਟਮ, ਬਸ ਇੱਕ ਦਿਨ 'ਚ ਕਰਦੇ ਹਾਂ। ਇਹਦਾ ਲਾਉਣੇ ਆ ਟਾਕੀ, ਫਿਰ Kabootar ਅੱਡ ਕਬੂਤਰੀਆਂ ਅੱਡ। ਇਹਦੇ ਹੁਣ ਉਹਦੇ ਵਿੱਚ ਇੱਕ ਕਬੂਤਰੀ ਆ ਕਮੰਡਲੀ ਉਹ ਆਪਣੀ, ਠੀਕ ਆ, ਅਤੇ ਇੱਕ ਇਹ ਚਿਤਰੀ ਹੋ ਜੂ, ਦੋ ਹੋ ਜਾਣਗੀਆਂ ਕਬੂਤਰੀਆਂ, ਇੱਕ ਅੱਧੀ ਪੱਠੀ ਹੋਰ ਬਣ ਜੂ। ਜਿਵੇਂ ਉਹ ਮੈਨੂੰ ਪੱਠੀ ਲੱਗਦੀ ਆ ਹਰੇ ਪੱਲੇ ਵਾਲਾ ਜਿਹੜਾ ਆਪਾਂ ਕਰਦੇ ਹੁੰਦੇ, ਉਹ ਪੱਠੀ ਲੱਗਦੀ ਆ, ਉਹ ਵੀ ਅੱਡ ਕਰਾਂਗੇ ਆਪਾਂ। ਅਤੇ ਤਾਂ ਕਰਕੇ ਹੁਣ ਅੱਡੋ ਅੱਡ ਜਿਹੇ ਹੋ ਜਾਣੇ Kabootar ਆਪਣੇ। ਅਤੇ ਨਿੰਮੂ ਤੋਂ ਲਿਆ ਕੇ ਛੱਡਦਾ ਇੱਕ ਦੋ ਕਬੂਤਰੀ, ਨਿੰਮੂ ਵਾਲੇ Kabootar ਆਂਡੇ ਜਿਹੇ ਨਹੀਂ ਧਰਦੇ, ਪਤਾ ਨਹੀਂ ਕੀ ਚੱਕਰ ਪੈ ਗਈ। ਹਫ਼ਤਾ ਕੁ ਅੱਡ ਰੱਖਣ ਕਰਕੇ ਵੀ ਸੈੱਟ ਹੋ ਜਾਣਗੇ। ਅਤੇ ਉਹ ਕਰਦੇ ਹਾਂ। ਅਤੇ ਹੋਰ ਅੱਜ ਖੁਰਾਕ ਖਰੂਕ ਦਾ ਵੀ ਕਰਦੇ ਹਾਂ ਬਈ ਅਰੇਂਜਮੈਂਟ ਕਬੂਤਰਾਂ ਦੀ ਆਪਣੀ। ਅਤੇ ਆਪਣੀ ਬਾੜੀ ਦੇਖੋ ਕਿੰਨੀ ਘੈਂਟ ਹੋ ਗਈ, ਹਰੇ ਬਈ ਮਾਰਨ ਲੱਗ ਗਏ। ਤਿੰਨ ਕੁ ਦਿਨਾਂ ਤੱਕ ਇਹ ਵੀ ਵਧੀਆ ਹੋ ਜੂਗੀ। ਪਾਲਕ ਜਿਹਾ ਨਿਕਲਿਆ ਜਦੋਂ ਇੱਥੇ ਸਾਰੇ ਨਿਕਲੇ, ਪਾਲਕ ਜਿਹਾ ਰਹਿੰਦਾ, ਪਾਲਕ ਜਿਹਾ ਨਿਕਲਿਆ। ਧਨੀਆ ਕੱਲ੍ਹ ਬੀਜਿਆ ਸੀ, ਧਨੀਆ ਵੀ ਨਿਕਲਿਆ ਆਊਗਾ। ਅਤੇ ਚਲੋ ਬਈ ਮੈਂ ਉਹ ਜਦੋਂ ਖੁੱਡਾ ਖੋਲ੍ਹਦਾ ਫਿਰ ਕਰਦਾ, ਛੋਲੇ ਸਾਲੇ ਧਰਦੇ ਹਾਂ, ਕਰਦੇ ਹਾਂ ਵੀਡੀਓ ਕੰਟੀਨਿਊ, ਬਣੇ ਰਹੋ ਵੀਡੀਓ ਦੇ ਵਿੱਚ ਬਈ।
ਬਈ Kabootar ਇਹ ਕਰਤੇ ਬੰਦ ਆਪਾਂ, ਅੰਦਰ ਧਰਤੇ ਨੇ ਟਰੇ ਦਾਣੇ ਵਾਲੀ। ਤੇ ਹੁਣ ਆਈਂ ਇੱਕ ਮੁੱਠੀ ਭਰ ਕੇ ਛੋਲਿਆਂ ਦੇ ਆਪਾਂ ਉਹਨਾਂ ਨੂੰ ਪਾ ਦਿੰਨੇ ਆ। ਤੇ ਪਾਣੀ ਬਈ ਇਹਨਾਂ ਨੂੰ ਮੈਂ ਪਾਤਾ, ਇੱਕ ਮੁੱਠੀ ਬਸ ਛੋਲਿਆਂ ਦੀ ਐਂ ਪਾ ਦਿੰਨੇ ਆ, ਐਂ ਖਾ ਲੈਣਗੇ ਜੇ ਭੁੱਖ ਹੋਊਗੀ ਯਾਰ। ਨਹੀਂ ਜਿਹੜਾ ਅਗਰ ਇਹ ਨਹੀਂ ਖਾਂਦੇ ਅਗਰ ਆਪਾਂ ਹੋਰ ਪਾਉਂਦੇ ਨਹੀਂ ਇਹਨਾਂ ਨੂੰ ਦਾਣੇ। ਇਹ ਖੁਰਾਕ ਇਹ ਰਾਜੀ ਕਰੂ, ਖਾਂਦੇ ਤਾਂ ਹੈਗੇ ਨੇ ਪੂਰੇ ਛੋਲੇ ਸੀਗੇ ਬਚੇ ਇਹਦੇ ਪੋਟੇ 'ਚ, ਇੰਨੇ ਕੁ ਤਾਂ ਮੁੱਕਦੇ ਨਹੀਂ ਹੈਗੇ ਯਾਰ ਜੇ ਵਧੀਆ ਖਾਣ ਲੱਗ ਜਾਣ ਇਹ। ਸਿਹਤ ਦਾ Kabootar ਨੇ ਸਾਰੇ, ਕਿਹੜਾ ਬਾਹਲੇ ਨੇ। ਇੱਕ ਬਈ ਜਿਹੜੇ ਬੰਦੇ ਆਪਣੀ ਵੀਡੀਓ ਦੇਖਦੇ ਨੇ ਯਾਰ, ਮੈਨੂੰ ਐਂ ਵੀ ਕਮੈਂਟ ਕਰਕੇ ਦੱਸੋ ਵੀ ਇਹ ਆਪਾਂ ਨੂੰ ਛੋਲੇ ਭਿਉਂ ਕੇ ਪਾਉਣੇ ਚਾਹੀਦੇ ਨੇ ਕਬੂਤਰਾਂ ਨੂੰ, ਕਈ ਬਿਨਾਂ ਭਿਉਂਤੇ ਵੀ ਠੀਕ ਰਹਿੰਦੇ ਨੇ। ਇਹ ਯਾਰ ਜ਼ਰੂਰ ਮੈਨੂੰ ਦੱਸੋ ਕਮੈਂਟਾਂ ਦੇ ਵਿੱਚ, ਕਿਉਂ ਹੁਣ ਮੈਨੂੰ ਐਂ ਜਿਹਾ ਵੀ ਕਈ ਵਾਰ ਇਹ ਕਰੜਾ ਹੁੰਦਾ ਛੋਲਾ, ਛੋਲੇ ਕਈ ਕਰੜੇ ਹੁੰਦੇ ਨੇ ਕਈ ਵਾਰ ਛੋਲੇ ਵੀ Kabootar ਦੇ ਅੰਦਰ ਨਾ ਗਲ ਨਾ ਵੀ ਭਿਉਂਤੇ ਹੋਏ ਚੱਲ Kabootar ਅੰਦਰ ਗਲ ਜਾਂਦੇ ਨੇ, ਕਹਿਣ ਦਾ ਮਤਲਬ ਐਂ ਆ ਮੇਰਾ। ਤੇ ਇਹ ਬਾਈ ਦੱਸਿਓ ਜ਼ਰੂਰ ਕਮੈਂਟ ਕਰਕੇ ਯਾਰ ਵੀ ਕਿਵੇਂ ਕਰੀਏ ਆਪਾਂ, ਭਿਉਂ ਕੇ ਪਾ ਦਿਆ ਕਰੀਏ ਕਿ ਐਂ ਚੱਲ ਜਾਣਗੇ। ਵੀ ਜਿਹੜਾ ਬਾਈ ਚੱਲ ਕਬੂਤਰਾਂ ਦੀ ਨੌਲੇਜ ਰੱਖਦਾ, ਆਪਾਂ ਨੂੰ ਤਾਂ ਹਜੇ ਨੌਲੇਜ ਘੱਟ ਆ, ਆਪਾਂ ਤਾਂ ਪਾਉਣ ਲੱਗ ਗਏ ਵੀ ਯਾਰ ਇਹਦੇ ਨਾਲ Kabootar ਪਾਣੀ ਪੂਣੀ ਵਧੀਆ ਰੱਜ ਕੇ ਪੀਂਦਾ ਹੈਗਾ, ਜਿਹੜੀ ਮੇਨ ਗੱਲ ਆ। ਪਾਣੀ ਪੂਣੀ ਪੀਣ ਨਾਲ Kabootar ਤੰਦਰੁਸਤ ਰਹਿੰਦਾ ਹੈਗਾ ਨਾ। ਛੋਲਿਆਂ ਨਾਲ ਪਾਣੀ ਸਟੇ ਵੱਧ ਲੱਗਦੇ, Kabootar ਪਾਣੀ ਵੱਧ ਪੀਂਦੇ ਨੇ ਬਈ, ਤੇ ਤਾਂ ਕਰਕੇ ਤੇ ਮੈਨੂੰ ਦੱਸਿਓ ਜ਼ਰੂਰ ਕਮੈਂਟ ਕਰਕੇ ਹੈ ਨਾ। ਬਾਕੀ ਇਹਨਾਂ ਨੂੰ ਪਾਣੀ ਪੂਣੀ ਭਰਤਾ, ਉਹ ਵੱਡੀਆਂ ਜੋੜੀਆਂ ਨੂੰ ਬਈ ਪਾਣੀ ਭਰਤਾ ਆਪਾਂ। ਤੇ ਹੁਣ ਤਾਂ ਬਸ ਇਹਨਾਂ ਇਹ ਖਾ ਲੈਣਗੇ ਦਾਣੇ ਦੂਣੇ ਆਪੇ ਆਪਦੇ, ਨਿੱਲ ਇਹਨਾਂ ਦਾ ਕੰਮ ਸਾਰਿਆਂ ਦਾ ਨਾ। ਨਹੀਂ ਬਸ ਖੁੱਡੇ ਸਿੱਟ ਤੇ ਮੁੱਠੀ ਸਿੱਟੇ, ਕੋਈ ਬਾਹਲੇ ਨਹੀਂ, ਸਾਰਿਆਂ ਨੂੰ 10 5 5 10 10 ਦਾਣੇ ਆਉਣਗੇ ਮਸਾਂ, ਬਾਅਦ ਚ ਆਪੇ ਖਾਈ ਖੂਈ ਜਾਣਗੇ। ਬਚਿਆ ਜਿਹਾ ਤਾਂ ਡੱਬਾ ਜਿਹਾ ਬਚਿਆ ਤਾਂ ਮੇਰੇ ਸਾਹਮਣੇ ਖਾ ਗਿਆ 7-8 ਦਾਣੇ ਚੱਕ ਕੇ। ਤੇ ਬਾਕੀ ਚੱਲੇ ਖਾਈ ਜਾਂਦੇ ਨੇ, ਨਿਮੇੜ ਤੇ ਖਾਈ ਤਾਂ ਕੀ ਨਿਬੜ ਗਏ ਵੈਸੇ ਤਾਂ। ਬਸ ਹੁਣ ਆਪਾਂ ਚੱਲਦੇ ਹਾਂ ਡਿਊਟੀ ਆਪਣੀ, ਮੈਨੂੰ ਕੰਮ ਹੈ ਜ਼ਰੂਰੀ ਅੱਜ ਡਿਊਟੀ 'ਤੇ ਜਾਣਾ। ਤੇ ਬਹੁਤ ਦਿਨ ਘਰੇ ਆ, 3-4 ਦਿਨ ਹੋ ਗਏ ਘਰੇ ਹੀ ਆ, ਛੁੱਟੀਆਂ ਜਿਹੀਆਂ ਆ ਗਈਆਂ ਬਈ ਵਿੱਚ ਹੈ ਨਾ। ਵਾਰ ਐਤਵਾਰ ਦੀ ਆ ਗਈ, ਫਿਰ ਸੋਮਵਾਰ ਦੀ ਦੀਵਾਲੀ ਸੀ ਕੱਲ੍ਹ, ਮੰਗਲਵਾਰ ਦਾ ਨਾ ਸੋਮਵਾਰ ਮੰਗਲਵਾਰ, ਹਾਂ ਮੰਗਲਵਾਰ ਦੀਵਾਲੀ ਸੀ ਕੱਲ੍ਹ, ਬੁੱਧਵਾਰ ਸੀ ਵਿਸ਼ਵਕਰਮਾ ਡੇ ਸੀਗਾ ਹੈ ਨਾ, ਦਿਨ ਸੀਗਾ। ਤੇ ਤਾਂ ਕਰਕੇ ਛੁੱਟੀਆਂ 5-7 ਛੁੱਟੀਆਂ ਇਕੱਠੀਆਂ ਜਿਹੀਆਂ ਆ ਗਈਆਂ ਸੀਗੀਆਂ, ਘਰੇ ਸੀਗੇ। ਤੇ ਅੱਜ ਜਾਂਦੇ ਹਾਂ ਲੇਬਰ ਲੂਬਰ ਚੈੱਕ ਕਰਦੇ ਹਾਂ ਤੇ ਮਿਲਦੇ ਹਾਂ ਆਪਾਂ ਸ਼ਾਮ ਨੂੰ ਬਈ। ਬੱਚੇ ਆਪਣੇ ਬੈਠੇ ਨੇ ਤਿੰਨੇ।
ਹਾਂਜੀ ਬਈ, ਆ ਗਏ ਇੱਧਰਲੇ ਘਰੇ। ਤੇ ਯਾਰ ਮੈਂ ਨਾ ਤੇ Kabootar ਫੜਨ ਗਿਆ ਸੀ ਆਪਣਾ ਗੁਲਾਬੀ ਪੂੰਛ ਵਾਲਾ ਛਾਤਰੀ ਤੇ ਬੰਨਣ ਖਾਤਰ, ਤੇ ਦੋ Kabootar ਨਿਕਲ ਗਏ ਆਪਣੇ। ਤੇ ਫਿਰ ਇੱਕ Kabootar ਮੈਂ ਊਂ ਕੱਢਿਆ ਸੀ ਹਰੇ ਪਹਿਲੇ, ਉਹ ਵੀ ਉੜ ਗਿਆ ਯਾਰ। ਆਹ ਦਿਖਾਉਣਾ, ਉਹ ਜਾਂਦੇ ਨੇ ਤਿੰਨੇ। ਤੇ ਹੁਣ ਮੈਂ ਆਇਆ, ਮੈਂ ਇੱਧਰ 3:30 ਵਜੇ ਨਿਕਲੇ ਤੀ ਉਹ, ਤੇ ਹੁਣ 4:30 ਵਜੇ ਆਇਆ। ਮੈਨੂੰ ਚੱਲ ਵੀ ਬਹਿ ਜਾਣਗੇ ਨਾ। ਹੁਣ ਭੜਕਾ ਭੜਕੂ ਦਿੰਨਾ ਬਈ ਕਬੂਤਰਾਂ ਦਾ ਤੇ ਆਹ ਆਉਂਦੇ ਨੇ ਤਿੰਨੇ, ਕਰੋ ਚੈੱਕ। ਤੇ ਹੁਣ ਭੜਕਾ ਭੜਕੂ ਦਿੰਨੇ ਆ, ਤੇ ਊਂ ਤਾਂ ਆ ਤਾਂ ਜਾਣਗੇ, ਭੜਕਾ ਤੇ ਤਾਂ ਆ ਜਾਂਦੇ ਨੇ, ਨੀਵੇਂ ਹੋ ਜਾਂਦੇ ਨੇ। ਤੇ ਲਾਉਣੇ ਆ, ਦੇਖਦੇ ਆ ਭੜਕਾ ਕਰਕੇ, ਲਾ ਕੇ ਫਿਰ ਕਰਦੇ ਆ ਵੀਡੀਓ ਕੰਟੀਨਿਊ ਤੁਹਾਨੂੰ ਕਰਦਾ। ਇਹਨਾਂ ਨੂੰ ਉਤਾਰ ਲਈਏ ਯਾਰ ਪਹਿਲਾਂ, ਦਿੰਨਾ ਮੈਂ ਭੜਕਾ ਭੜਕੂ, ਤਾਹਾਂ ਜਾਂਦਾ ਬਾਈ ਮੈਂ। ਛਤਰੀ ਛੁਤਰੀ ਭੜਕਾ ਕੇ ਬਈ ਮੈਂ ਹਟ ਗਿਆ, Kabootar ਯਾਰ ਆ ਹੀ ਨਹੀਂ ਰਹੇ ਥੱਲੇ। ਤੇ ਹੁਣ ਫਿਰ ਆਪਾਂ ਇੱਧਰਲੇ ਕਬੂਤਰਾਂ ਨੂੰ ਅੰਦਰ ਦਾਣੇ ਪਾ ਦਿੰਨੇ ਆ, ਬੱਚੇ ਬੁੱਚੇ ਖਾ ਲੈਣਗੇ ਨਾ ਦਾਣੇ ਯਾਰ। ਤੜਕੇ ਮੈਂ ਸੁਨੇਹੀ ਪਾ ਗਿਆ ਸੀ, ਤੇ ਹੁਣ ਦਾਣੇ ਦੂਣੇ ਤਾਂ ਯਾਰ ਟਾਈਮ ਨਾਲ ਹੀ ਪਾਉਣੇ ਚੰਗੇ ਲੱਗਦੇ ਨੇ। ਤੇ ਇੰਨੇ ਚੱਲ ਦੇਖੀ ਜਾਊ ਫਿਰ, ਹੁਣ ਕੋਈ ਹੱਲ ਤਾਂ ਹੈ ਨਹੀਂ ਗੱਲ ਦਾ। ਜਦੋਂ ਆਉਣਗੇ ਦੇਖੀ ਜਾਊ ਫਿਰ। ਦਾਣੇ ਤਾਂ ਪਾ ਦਈਏ ਵੱਡਿਆਂ ਕਬੂਤਰਾਂ ਨੂੰ ਤਾਂ, ਚੱਲ ਪਾ ਹੀ ਦਈਏ ਦਾਣੇ, ਹਨਾ। ਤਾਂ ਕਰਕੇ ਬਈ ਇਹ ਤਾਂ ਵਿਚਾਰੇ ਚੋਗਾ ਚਾਗਾ ਦੇਣ ਆਪਦੇ ਬੱਚਿਆਂ ਨੂੰ। ਤੇ ਉਹ ਬੈਠੇ ਨੇ ਬੱਚੇ ਵੀ ਥੱਲੇ ਕੀ ਵਾਰੀ ਅੰਦਰ ਹੁਣ ਓਕੇ ਨੇ ਇਹਨਾਂ ਦੇ। ਤੇ ਲੱਗ ਗਏ ਨਾ ਬੱਚੇ ਜੇ ਖਾਣ ਹੁਣ ਦਾਣੇ। ਆਹ ਚੀਨੇ ਵਾਲਾ ਬੱਚਾ ਵੀ ਲੱਗ ਗਿਆ ਬਈ ਚਿੱਟਾ ਖਾਣਾ। ਆਹ ਫਿਰਦਾ ਚੀਨੇ ਵਾਲਾ ਬੱਚਾ, ਆਹ ਚੀਨੇ ਵਾਲਾ ਗਾ। ਤੇ ਸਾਰੇ ਖਾਣ ਲੱਗ ਗਏ ਵਾ ਦਾਣੇ। ਮੈਂ ਹੁਣ ਤਾਂ ਇਕੱਲੇ ਚਿੱਤਲੇ ਵਾਲਾ ਨਹੀਂ ਖਾਂਦਾ, ਉਹ ਵੀ ਹੌਲੀ ਹੌਲੀ ਲੱਗ ਜੂ ਖਾਣ, ਕੋਈ ਚੱਕਰ ਨਹੀਂ। ਤੇ ਤਾਹਾਂ ਵਾਲੇ ਆਪਣੇ ਹਜੇ ਫਿਰਦੇ ਨੇ ਯਾਰ। ਆਹ ਤਾਂ ਗਲਤੀ ਨਿਕਲ ਗਿਆ ਅੱਜ, ਤੰਗ ਹੀ ਕਰਨਗੇ ਮੇਰੇ ਹਿਸਾਬ ਨਾਲ ਤਾਂ। ਨਾ ਤਾਂ ਬਹਿੰਦੇ ਨੇ, ਨਾ ਮੰਜਾ ਛੱਡਦੇ ਨੇ, ਉਹ ਗੱਲ ਆ, ਨਾ ਤਾਂ ਮਰਦਾ ਨਾ ਮੰਜਾ ਛੱਡਣ ਵਾਲਾ ਕੰਮ ਹੈ। ਹੁਣ ਅੱਧੇ ਘੰਟੇ ਨੂੰ ਦਿਨ ਛਿਪ ਜੂ। ਤੇ ਮੈਨੂੰ ਐਂ ਵੀ ਚੱਲ ਪਹਿਲਾਂ ਪਹਿਲਾਂ ਬਹਿ ਜਾਂਦੇ ਵੀ ਹਨਾ, ਤਾਂ ਵਧੀਆ ਸੀ ਸਿਸਟਮ ਯਾਰ। ਆਹ ਫਿਰਦੇ ਨੇ, ਇਹ ਦੀਂਦੇ ਨੇ ਕੋਈ, ਆ ਜਾਂਦੇ ਨੇ ਤਿੰਨੇ। ਬਾਹਲੇ ਉੱਚੇ ਵੀ ਨਹੀਂ ਹੈਗੇ ਜੇ ਆਪਾਂ ਕਹੀਏ ਵੀ ਉੱਚੇ ਨੇ, ਸਮੁੰਦਰ ਜਿਹੇ ਨੇ। ਤੇ ਦੋਨੇ ਕਬੂਤਰੀਆਂ ਬਾਹਰੇ ਆ ਗਈਆਂ ਬਈ ਆ।
ਆ ਵਧੀਆ ਚੱਲ ਰਿਹਾ ਸਿਸਟਮ ਆਪਣਾ। ਇੱਕ ਤਾਂ ਹੁਣ ਉਹ ਆ ਯਾਰ, ਪਤਾ ਨਹੀਂ ਕਿਉਂ ਜਿੰਨੇ ਆਪਾਂ ਨੂੰ ਫੋਲੋ ਕਰਦੇ ਨੇ ਬੰਦੇ ਇੰਸਟੇ 'ਤੇ, YouTube 'ਤੇ, ਉਨੇ ਬੰਦੇ ਯਾਰ ਆਪਣਾ ਬਲੌਗ ਦੇਖਦੇ ਨਹੀਂ ਹੈਗੇ, ਪਤਾ ਨਹੀਂ ਕੀ ਚੱਕਰ। ਹੁਣ 815 ਬੰਦੇ ਨੇ, ਜੇ 800 ਬੰਦਾ ਵੀ ਦੇਖੇ ਬਈ ਫਿਰ ਵੀ ਬਹੁਤ ਹੋ ਜਾਂਦਾ ਨਾ। ਟਾਵੇਂ ਟਾਵੇਂ ਜਿਹੇ ਬੰਦੇ ਦੇਖਦੇ ਨੇ ਯਾਰ ਬਸ, ਕਹਿਣ ਦਾ ਮਤਲਬ ਆ। ਲੈ ਆਹ ਫਿਰਦੇ ਨੇ ਯਾਰ ਤਿੰਨੇ, ਹੁਣ ਬਹਿ ਜਾਂ ਜਮਾਂ ਬਹਿ ਜਾਂਦੇ ਪਏ, ਥੱਲੋਂ ਮੁੜ ਕੇ ਗਏ ਨੇ ਬਈ, ਬਹਿ ਗਏ, ਬਹਿ ਗਏ ਜਮਾਂ ਬਹਿ ਕੇ ਐਂ ਮੁੜ ਕੇ ਗਏ ਨੇ। ਮੈਂ ਚੱਲ ਇਹਨਾਂ ਨੂੰ ਕਾਹਨੂੰ ਲੇਟ ਕਰਿਆ, ਥੱਲੇ ਵਾਲੇ ਕਬੂਤਰਾਂ ਇਹਨਾਂ ਦੇ ਦਾਣੇ ਅੰਦਰ ਹੀ ਪਾਉਣੇ ਨੇ, ਅੰਦਰ ਹੀ ਪਾ ਦਈਏ ਪਰ, ਅਤੇ ਇਹਨਾਂ ਦਾ ਚੱਲ ਸਿਸਟਮ ਸੈੱਟ ਹੋ ਜੇ। ਅਤੇ ਅੱਜ ਤਾਂ ਬਸ ਬਚੇ ਵੀ ਪਹਿਲਾਂ ਕੱਢਣ ਐਂ ਸਲਾਹ ਸੀ ਯਾਰ ਮੇਰੀ ਪਹਿਲਾਂ, ਮੈਂ ਤਾਂ ਉਹ ਡੱਬਾ ਬਚਿਆ ਬਿਠਾਉਣਾ ਸੀ ਛਾਤੀ 'ਤੇ, ਬਸ ਫੜਨ ਗਿਆ ਲਾਲ ਸਿਰਾ ਫੜਨ ਗਿਆ ਸੀ, ਮੈਂ ਚੱਲ ਬੰਨ੍ਹ ਦਿੰਦੇ ਲਾਲ ਸਿਰਾ ਪਹਿਲਾਂ, ਨਾਲ ਡੱਬਾ ਬਿਠਾ ਦਾਂਗੇ। ਲਾਲ ਸਿਰਾ ਬੰਨ੍ਹਿਆ, ਕਾਲ ਅੱਖਾਂ ਨਿਕਲ, ਕਾਲ ਅੱਖਾਂ ਮਗਰੀ ਉਹ ਕਾਂਤਾਂ ਵਾਲੀ ਨਿਕਲ ਗਈ, ਗੁਲਾਬੀ ਕਾਂਤਾਂ ਵਾਲੀ। ਫਿਰ ਹਰੇ ਪੱਲੇ ਵਾਲਾ ਮੈਂ ਕੱਢਤਾ ਸੀ, ਮੈਂ ਚੱਲ ਨਾਲ ਬੈਠ, ਹਰੇ ਪੱਲੇ ਵਾਲਾ ਉੜ ਗਿਆ, ਉਹ ਤਾਰ 'ਤੇ ਗਿਆ, ਤਾਰ ਤੋਂ ਮੈਂ ਰੋੜੀ ਜਿਹੀ ਮਾਰੀ, ਉੜੀ ਗਿਆ ਤਾਰ ਤੋਂ, ਐਂ ਹੋ ਗਿਆ ਕੰਮ। ਅਤੇ ਹੱਥ ਨੇ ਤਾਂ ਮੈਂ ਹੈ ਨਹੀਂ ਪੱਖ 'ਚ ਡਾਉਣ ਦੇ, ਕੋਈ ਪਤਾ ਬਈ ਆਪਾਂ ਨੂੰ ਵੀ ਹੁਣ ਹੱਥ ਨੇ ਕਬੂਤਰ ਕਿੱਥੇ ਬੈਠਦੇ, ਠੰਡ ਦਾ ਮੌਸਮ ਆ, ਹੁਣ ਵੀ ਹੁਣ ਠੰਡ ਹੋ ਰਹੀ ਹੈ। ਚੱਲ ਆਪਾਂ ਇਹ ਨਹੀਂ ਕਹਿੰਦੇ ਵੀ ਆਪਣੇ ਬਾਹਲੇ ਵਧੀਆ ਨੇ, ਆਪਣੇ ਗਲੇ ਨੇ, ਆਪਣੇ ਵੀ ਤਾਂ ਵੀ ਆਪਣੇ ਵੀ ਨਹੀਂ ਛੇਤੀ ਪੈਰ ਲਾਉਂਦੇ ਵੀ ਠੰਡ ਦੇ ਵਿੱਚ ਤਾਂ ਆਪਾਂ ਨੂੰ ਵੀ ਪਤਾ। ਅਤੇ ਤਾਂ ਕਰਕੇ ਆ ਬਈ ਹੁਣ ਟੈਨਸ਼ਨ ਜਿਹੀ ਹੋ ਰਹੀ ਆ, ਮੈਂ ਆਹੀ ਨੇ ਉੱਡਣ ਵਾਲੇ ਦੋ ਤਿੰਨ, ਇਹੀ ਕਿਤੇ ਉਹ ਹੋ ਗਏ, ਔਖਾ ਹੋ ਜੂ ਕੰਮ ਮੈਨੂੰ ਤਾਂ। ਚਾਰ ਕਬੂਤਰ ਨੇ ਮੇਰੇ ਲਈ ਬੱਚੇ, ਚਾਰ ਹੀ ਨੇ, ਬਾਕੀ ਤਾਂ ਹੁਣ ਵੱਡੇ ਨੇ ਤੁਹਾਡੇ ਸਾਹਮਣੇ। ਇੱਕ ਰੱਤਾ ਜਿਹਾ ਉਹ ਅੰਦਰ ਬੈਠਾ ਹੈਗਾ ਬਸ, ਬਾਕੀ ਹੋਰ ਸਾਰੇ ਹੈ ਨਹੀਂ ਕੋਈ, ਉਹ ਵੱਡੇ ਨੇ ਸਾਰੇ। ਮੈਂ ਬੈਠੇ ਆ ਬਈ, ਉਡੀਕੀ ਜਾਂਦੇ ਹਾਂ, ਹੁਣ ਜੇ ਆਉਣਗੇ ਥੱਲੇ ਫੇਰ ਆ। ਅਤੇ ਆਹ ਦੇਖੋ ਚੈੱਕ ਕਰੋ, ਉਹ ਗਿੱਧੇ ਮਾਰਦੇ ਫਿਰਦੇ ਨੇ। ਚਲੋ ਦੇਖਦੇ ਹਾਂ ਬਈ। ਬਈ ਲਾ ਲਏ ਸਾਰੇ ਕਬੂਤਰ ਆਪਾਂ, ਤੇ ਹੁਣ ਦਾਣੇ ਪਾਈਏ ਬਈ। ਚੁੱਕ ਬਈ, ਖਾਓ ਦਾਣੇ, ਪਾਣੀ ਵੀ ਭਰ ਦਈਏ, ਚੱਕੋ ਉਹਨਾਂ ਨੂੰ ਵੀ ਭਰ ਦਈਏ ਵੱਡਿਆਂ ਨੂੰ ਪਾਣੀ ਯਾਰ। ਤੇ ਚਿੱਟੀਆਂ ਦਾ ਕਬੂਤਰ ਕੱਢਣਾ ਪੈ ਗਿਆ ਸੀ ਬਈ ਇੱਧਰੋਂ ਆਪਣਾ ਵੱਡਾ, ਤੇ ਜਦੋਂ ਉਹ ਕੱਢਿਆ ਫੇਰ ਲਾਹੇ ਨੇ, ਫੇਰ ਉਹ ਬੈਠੇ ਨੇ, ਮਸਾਂ ਬੈਠੇ ਨੇ ਯਾਰ। ਮੈਨੂੰ ਟੈਨਸ਼ਨ ਹੋ ਗਈ ਸੀ, ਮੈਂ ਕਿਹਾ ਲੈ ਜੇ ਉੱਤੋਂ ਆਪਣੇ ਗੁਆਂਢੀ ਨੇ ਉਡਾ ਦੇ ਕਬੂਤਰ ਉਹਦੇ ਤਾਂ ਯਾਰ ਬੈਠ ਬੂਠ ਜਾਂਦੇ ਨੇ ਬਈ, ਆਪਾਂ ਨੂੰ ਕੋਈ ਚੱਕਰ ਨਹੀਂ ਕਿਸੇ ਦੇ ਦਾ ਹਨਾ, ਆਪਾਂ ਨੂੰ ਤਾਂ ਆਪਦੇ ਕਬੂਤਰਾਂ ਦਾ ਵਾਧਾ।
ਤੇ ਹੁਣ ਇਹ ਆਪਣੇ ਬਿਠਾ ਲਏ ਆਪਾਂ ਸਾਰੇ, ਮਸਾਂ ਬਿਠਾਏ। ਦਾਣੇ ਇਹਨਾਂ ਨੂੰ ਰੱਖ ਤੇ, ਦਾਣੇ ਹੁਣ ਇਹ ਖਾ ਰਹੇ ਨੇ। ਤੜਕੇ ਇਕੱਲੇ ਛੋਲੇ ਛੋਲੇ ਪਾਉਣੇ ਨੇ ਬਈ ਮੁੱਠੀ ਕੁ, ਜਿਹੜੇ 5 5 6 6 10 10 ਛੋਲੇ ਆ ਜਾਣ ਸਾਰਿਆਂ ਨੂੰ ਦਾਣੇ ਛੋਲਿਆਂ ਦੇ। ਤੇ ਆਥਣੇ ਪਾਉਣੇ ਨੇ ਕਣਕ। ਓਕੇ ਦੀ ਰਿਪੋਰਟ ਆ। ਤੇ ਬਸ ਹਾਂ ਖਾ ਲੈਣ ਦੇ, ਦਾਣੇ ਖਾਈ ਜਾਂਦੇ ਨੇ। ਪਾਣੀ ਪੂਣੀ ਇਹਨਾਂ ਦਾ ਭਰਤਾ ਬਾਈ ਆਪਾਂ, ਜਮਾਂ ਇੱਕ ਨੰਬਰ ਕਰਤਾ ਕੰਮ। ਲਾਈਟ ਲਾ ਜਾਂਗੇ ਹੁਣ ਆਪਾਂ, ਚੱਲਦੇ ਆਂ ਆਪਦੇ ਘਰੇ। ਤੇ ਬਹੁਤ ਤੰਗ ਇਹਦਾ ਗੱਲ ਕਰ, ਲਾਲ ਜਿਹਾ ਨੀ ਨਿਕਲਿਆ, ਜੇ ਲਾਲ ਜਿਹਾ ਨਿਕਲਿਆ ਫੇਰ ਬਾਹਲਾ ਤੰਗ ਹੁੰਦੇ। ਇਹ ਮਸਾਂ ਬਹਿੰਦਾ ਇਹ ਵੀ, ਤੇ ਆਹ ਵੀ ਹੁਣ ਮਸਾਂ ਹੀ ਬੈਠੇ ਨੇ ਪਤੰਦਰ। ਤੇ ਤਾਂ ਕਰਕੇ ਹੁਣ ਇਹਨਾਂ ਦੀ ਰਿਪੋਰਟ ਹੋ ਗਈ ਓਕੇ ਜਮਾਂ। ਤੇ ਬਸ ਠੀਕ ਆ ਬਈ, ਹੁਣ ਆਪਾਂ ਵੀਡੀਓ ਦਾ ਕਰਦੇ ਆਂ ਆਪਣੀ ਦਾ ਐਂਡ। ਜੇ ਵੀਡੀਓ ਵਧੀਆ ਲੱਗੀ ਯਾਰ, ਲਾਈਕ ਕਰੋ, ਕਮੈਂਟ ਕਰੋ ਵਧੀਆ ਸੋਹਣਾ ਜਿਹਾ ਬਈ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਿੱਤ ਨਵੀਂ ਵੀਡੀਓ ਆਪਾਂ ਡੇਲੀ ਅਪਡੇਟ ਕਰਦੇ ਆਂ ਬਈ, 8 ਵਜੇ ਵੀਡੀਓ ਅਪਲੋਡ ਕਰਦੇ ਆਂ। ਹੁਣ ਆਪਾਂ ਲਾਈਵ ਵੀ ਕਰਿਆ ਕਰਾਂਗੇ। ਤੇ ਮਿਲਦੇ ਆਂ ਜੀ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ।